ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ਟੀ ਟੀ ਉਨਾਹਠ ਸੌ ਚੁਰਾਨਵੇਂ ਕੇਡਰ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਦਿਨੀਂ ਜਿਹੜਾ ਹਾਈ ਕੋਰਟ ਦਾ ਫੈਸਲਾ ਆਇਆ ਕਿ ਪੰਜਾਬੀ ਦਾ ਪੇਪਰ ਦੁਬਾਰਾ ਹੋਊਗਾ, ਸੋ ਉਸ ਦੇ ਸਬੰਧ ਵਿੱਚ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਅੱਗੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਪੇਪਰ ਦੇਣ ਦਾ ਹੀ ਜਿਹੜਾ ਫਾਇਦਾ ਸ਼ਾਰਟ ਮੈਥਡ ਆ ਤੇ ਜਿਹੜਾ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਵਾ ਸਕਦੇ ਹਾਂ। ਸੋ ਉਸ ਦੇ ਸਬੰਧ ਦੇ ਵਿੱਚ ਕੱਲ੍ਹ ਵੀ ਮੀਟਿੰਗ ਸੀ, ਅੱਜ ਵੀ ਜਿਹੜੀ ਪੈਨਲ ਮੀਟਿੰਗ ਜਿਸ ਦੇ ਵਿੱਚ ਡਾਇਰੈਕਟਰ ਸਾਹਿਬ, ਆਪਣੇ ਐਜੂਕੇਸ਼ਨ ਸੈਕਟਰੀ ਜੀ ਤੇ ਹੋਰ ਅਧਿਕਾਰੀ ਸ਼ਾਮਲ ਸੀ, ਜਿਨ੍ਹਾਂ ਨਾਲ ਮੀਟਿੰਗ ਹੋਈ ਆ। ਤਾਂ ਮੀਟਿੰਗ ਦੇ ਵਿੱਚ ਜਿਹੜਾ ਸਿਲੇਬਸ ਬਾਰੇ ਤੇ ਪੇਪਰ ਦੀ ਜਿਹੜੀ ਡੇਟ ਬਾਰੇ ਡਿਸਕਸ ਕੀਤੀ ਆ। ਸੋ ਸਾਥੀਓ, ਜਿਹੜਾ ਪੇਪਰ ਦਾ ਸਿਲੇਬਸ ਆ ਉਹ ਤਾਂ ਬਹੁਤ ਜਲਦ ਜਿਹੜਾ ਸਾਈਟ ਤੇ ਆ ਜਾਊਗਾ, ਬਹੁਤ ਹੀ ਜਲਦ। ਤੇ ਸੋ ਜਿਹੜੀ ਪੇਪਰ ਦੀ ਡੇਟ ਆ ਉਹ ਵੀ ਉਸ ਤੋਂ ਬਾਅਦ ਜਿਹੜੀ ਜਲਦੀ ਨਿਸ਼ਚਿਤ ਕੀਤੀ ਜਾਊਗੀ। ਪੇਪਰ ਵੀ ਜਲਦ ਹੋਊਗਾ ਤੇ ਪੇਪਰ ਵੀ ਜਲਦ ਹੋਊਗਾ। ਸੋ ਆਪਣੇ ਕੋਲੇ ਪੜ੍ਹਨ ਦੇ ਲਈ ਮਹੀਨ ਡੇਢ ਮਹੀਨਾ, ਸਵਾ ਡੇਢ ਮਹੀਨਾ ਜਿਹੜਾ ਲਗਭਗ ਹੈਗਾ। ਸੋ ਜਿਹੜੇ ਡੀਮੋਟੀਵੇਟ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਗਰੁੱਪਾਂ ਦੇ ਵਿੱਚ ਛੁਰਲੀਆਂ ਛੱਡਣ ਵਾਲੇ ਲੋਕ ਨੇ, ਉਹਨਾਂ ਨੂੰ ਦਰਕਨਾਰ ਕਰਕੇ, ਉਹਨਾਂ ਦੀਆਂ ਗੱਲਾਂ ਨੂੰ ਇੱਕ ਪਾਸੇ ਰੱਖ ਕੇ ਸਾਥੀਓ ਤੁਸੀਂ ਆਪਣੇ ਪੰਜਾਬੀ ਦੇ ਪੇਪਰ ਦੀ ਤਿਆਰੀ ਤੇ ਜੁਟ ਜਾਓ, ਤਾਂ ਕਿ ਕੱਲ੍ਹ ਨੂੰ ਆਪਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸੋ ਤਿਆਰੀ ਇਸ ਢੰਗ ਨਾਲ ਕਰੋ ਕਿ ਪੇਪਰ ਜਿਹੜਾ ਤੁਸੀਂ ਵਧੀਆ ਤਰੀਕੇ ਨਾਲ ਅਟੈਂਪਟ ਕਰ ਸਕੋ ਤੇ ਜਿਹੜਾ ਤੁਸੀਂ ਪਾਸ ਹੋ ਕੇ ਜਿਹੜਾ ਆਪਾਂ ਅੱਗੇ ਦਾ ਪ੍ਰੋਸੈਸ ਆ ਉਹ ਸ਼ੁਰੂ ਕਰ ਸਕੀਏ। ਸੋ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਵੀ ਅਪੀਲ ਆ ਕਿ ਡੀਮੋਟੀਵੇਟ ਕਰਨ ਵਾਲੇ ਲੋਕਾਂ ਮਗਰ ਜਾਂ ਦੂਜੇ ਤੀਜੇ ਲੋਕਾਂ ਮਗਰ ਨਹੀਂ ਲੱਗਣਾ, ਆਪਣੀ ਪੇਪਰ ਦੀ ਤਿਆਰੀ ਕਰਨੀ ਆ। ਮੇਰੇ ਵੱਲੋਂ, ਮੇਰੀ ਸਟੇਟ ਕਮੇਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੈਸਟ ਵਿਸ਼ਿਜ਼। ਪੇਪਰ ਦੀ ਤਿਆਰੀ ਸ਼ੁਰੂ ਕਰੋ ਤੇ ਜਿਹੜਾ ਆਪਾਂ ਪੇਪਰ ਦੇ ਕੇ ਅਗਲਾ ਪ੍ਰੋਸੈਸ ਸ਼ੁਰੂ ਕਰ ਸਕੀਏ।